ਅਮਲੀ ਤਰਸੇ ਅਮਲ ਨੂੰ, ਛੜਾ ਤਰਸਦਾ ਜਿਵੇਂ ਜਨਾਨੀ ਨੂੰ। ਭੁੱਖਾ ਤਰਸੇ ਰੋਟੀ ਨੂੰ, ਬੁਢਾਪਾ ਤਰਸਦਾ ਹਮੇਸ਼ਾ ਜਵਾਨੀ ਨੂੰ, ਬੁਢਾਪਾ ਤਰਸਦਾ ਹਮੇਸ਼ਾ ਜਵਾਨੀ ਨੂੰ। ਤੀਵੀਂ ਨੂੰ ਦੁੱਖ ਬਾਂਝ ਹੋਣ ਦਾ, ਮਰਦ ਨੂੰ ਦੁੱਖ ਸਤਾਵੇ ਬੇਰੁਜ਼ਗਾਰੀ ਦਾ। ਅੱਧ ਵਿਚਾਲੇ ਸਾਥ ਛੱਡ ਜਾਣ ਜੋ, ਕੀ ਫਾਇਦਾ ਇਹੋ ਜਿਹੀ ਯਾਰੀ ਦਾ, ਕੀ ਫਾਇਦਾ ਇਹੋ ਜਿਹੀ ਯਾਰੀ ਦਾ। ਮਿਹਨਤ ਪਰਖਦੀ ਸਦਾ ਬੰਦੇ ਨੂੰ, ਪਰਖੇ ਪਰ ਹੁਸਨ ਜਿਵੇਂ ਕੁਆਰੀ ਦਾ। ਮਾਪੇ ਭੁੱਖੇ, ਆਪ ਲਾਵੇਂ ਚਿਲਮਾਂ ਸੂਟੇ, ਲਾਹਨਤ ਏ ਸੱਜਣਾ ਇਹੋ ਜਿਹੀ ਸਰਦਾਰੀ ਨੂੰ, ਲਾਹਨਤ ਏ ਸੱਜਣਾ ਇਹੋ ਜਿਹੀ ਸਰਦਾਰੀ ਨੂੰ। ਇੱਕ ਇੱਕ ਕਰਕੇ ਸਭ ਖਾ ਗਿਆ, ਆਪਣੇ ਹਿੱਸੇ ਆਉਂਦੀ ਜ਼ਮੀਨ ਸਾਰੀ ਨੂੰ। ਸਿਖਰ ਦੁਪਹਿਰੇ ਹੁਣ ਕਰੇਂ ਦਿਹਾੜੀਆਂ, ਦੋਸ਼ ਦੇਵੇਂ ਹੁਣ ਕਿਸਮਤ ਵਿਚਾਰੀ ਨੂੰ, ਦੋਸ਼ ਦੇਵੇਂ ਹੁਣ ਕਿਸਮਤ ਵਿਚਾਰੀ ਨੂੰ। ਕਈ ਕਈ ਪਿੰਡਾਂ ਵਿੱਚ ਹੁੰਦਾ ਸੀ ਚਰਚਾ, ਗੱਭਰੂ ਜਵਾਨ ਝੋਬਰ ਦਾ। ਰਹਿੰਦੀ ਦੁਨੀਆ ਤੱਕ ਯਾਦ ਰਹੂਗਾ ਕਿੱਸਾ ਜਿਊਣਾ ਤੇ ਡੋਗਰ ਦਾ। ਕਿੰਜ ਹੁੰਦੀਆਂ ਨੇ ਯਾਰੀ 'ਚ ਗੱਦਾਰੀਆਂ, ਕਿੰਜ ਮਿਲਦੀਆਂ ਨੇ ਫੇਰ ਸਜ਼ਾਵਾਂ। ਮਿਲੇ ਨਾ ਮਾੜਾ ਯਾਰ ਕਿਸੇ ਨੂੰ, ਰੱਬ ਅੱਗੇ ਹੱਥ ਜੋੜ ਬੀਰ ਕਰਦਾ ਏ ਇਹੋ ਦੁਆਵਾਂ, ਬੀਰ ਕਰਦਾ ਏ ਰੱਬ ਅੱਗੇ ਇਹੋ ਦੁਆਵਾਂ।